ਜੰਡਿਆਲਾ ਗੁਰੂ ਦੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਬਾਹਰ ਟਰੈਫਿਕ ਪੁਲਿਸ ਜੰਡਿਆਲਾ ਵੱਲੋਂ ਵਿਸ਼ੇਸ਼ ਨਾਕਾ ਲਾ ਕੇ ਚਲਾਨ ਕੱਟੇ ਗਏ। ਪ੍ਰਿੰਸੀਪਲ ਮੈਡਮ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵੱਲੋਂ ਦਿੱਤੀਆਂ ਗਈਆਂ ਸ਼ਿਕਾਇਤਾਂ ਦੇ ਨੂੰ ਵੇਖਦੇ ਹੋਏ ਪੁੰਡ ਆਸ਼ਕ ਜਦੋਂ ਕੰਨਿਆ ਸਕੂਲ ਛੁੱਟੀ ਹੁੰਦੀ ਆ ਤਾਂ ਉਹਨਾਂ ਨੂੰ ਤੰਗ ਕਰਦੇ ਸੀ, ਜਿਸ ਕਾਰਨ ਕਈ ਵਾਰ ਲੜਕੀਆਂ ਦੇ ਮਾਂ-ਬਾਪ ਨੇ ਪ੍ਰਿੰਸੀਪਲ ਮੈਡਮ ਨੂੰ ਸ਼ਿਕਾਇਤ ਕੀਤੀ, ਜਿਸ ਉਪਰੰਤ ਅੱਜ ਟਰੈਫਿਕ ਪੁਲਿਸ ਨੇ ਵੱਡੀ ਕਾਰਵਾਈ ਕੀਤੀ। ਉਹਨਾਂ ਨੇ ਮੌਕੇ ਉੱਪਰ ਤਕਰੀਬਨ ਦਸ ਚਲਾਨ ਕੱਟੇ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਚਰਨਜੀਤ ਸਿੰਘ ਜੀ ਆਈਪੀਐਸ, ਉਹਨਾਂ ਦੇ ਹਦਾਇਤਾਂ ਮੁਤਾਬਕ ਅਸੀਂ ਇਹ ਟ੍ਰੈਫਿਕ ਸਾਹਿਬ ਵੱਲੋਂ ਨਾਕਾ ਲਾਇਆ ਗਿਆ। ਫੋਨ ਕਰਦੇ ਸੀ ਵੀ ਇੱਥੇ ਬਹੁਤ ਸਾਰੇ ਜਿਹੜੇ ਮੁੰਡੇ ਆ, ਤਿੰਨ ਤਿੰਨ ਦੋ ਦੋ ਚੜ੍ਹ ਕੇ ਆ ਗਏ, ਜਦੋਂ ਲੜਕੀਆਂ ਨੂੰ ਛੁੱਟੀ ਹੁੰਦੀ ਇੱਕ ਡੇਢ ਵਜੇ ਤੇ ਬਹੁਤ ਤੰਗ ਕਰਦੇ ਆ। ਅ- ਅੱਗੇ ਵੀ ਅਸੀਂ ਇੱਕ ਦਿਨ ਨਾਕਾ ਲਾ ਕੇ ਉਦੋਂ ਅੱਠ ਨੌ ਚਲਾਨ ਕੀਤੇ ਸੀ, ਅੱਜ ਵੀ ਅਸੀਂ ਦਸ ਚਲਾਨ ਕੀਤੇ।
ਅੱਜ ਕਿੰਨੇ ਕੁ ਚਲਾਨ ਜਿਹੜੇ ਆਪਾਂ ਕੱਟੇ ਇੱਥੇ?
ਹੁਣ ਤੱਕ ਦਸ ਕੁ ਕੱਟਦੇ ਆ। ਪਹਿਲਾਂ ਅਸੀਂ ਬਨਾਲੇ ਸਕੂਲ ਦੇ ਬਾਹਰ ਗਏ ਹਾਂ, ਉੱਥੇ ਸੱਤ ਕੱਟ ਗਏ।
ਉਹਦੇ ਚ ਚਲਾਨ ਜਿਹੜੇ ਆ ਕੋਈ ਨਾਬਾਲਗਾਂ ਦੇ ਬੱਚਿਆਂ ਦੇ ਵੀ ਹੈਗੇ ਕਿ ਕਿਸੇ ਹੋਰ ਦੇ ਵੀ ਨਾਲ?
ਨਹੀਂ, ਅਜੇ ਤੱਕ ਨਾਬਾਲਗ ਦਾ ਕੋਈ ਨਹੀਂ ਕੱਟਿਆ। ਜੇ ਕੱਟਾਂਗੇ ਤੁਹਾਡੇ ਨਾਲ ਦੱਸ ਦਾਂਗੇ।